Good morning, ma'am.
Very good morning. ਹਾਂਜੀ।
ਅਸੀਂ ਤੁਹਾਡੇ ਸਾਹਮਣੇ ਜੀ ਅੱਜ ਜੀ ਪੰਜਾਬੀ ਚ ਮਹੀਨਿਆਂ ਦੇ ਨਾਮ ਪੇਸ਼ ਕਰਨਾ ਚਾਹੁੰਦੇ ਹਾਂ।
ਹਾਂਜੀ, ਇੱਕ ਸਾਲ ਵਿੱਚ ਕਿੰਨੇ ਮਹੀਨੇ ਹੁੰਦੇ ਆ ਜੀ?
ਇੱਕ ਸਾਲ ਵਿੱਚ 12 ਮਹੀਨੇ ਹੁੰਦੇ ਹਨ।
ਹਾਂਜੀ, 365 ਜਾਂ 366 ਦਿਨ ਹੁੰਦੇ ਹਨ। ਜਦੋਂ ਲੀਪ ਦਾ ਸਾਲ ਹੁੰਦਾ, ਉਦੋਂ ਫਰਵਰੀ ਆਪਣੀ 29 ਦਿਨ ਦੀ ਹੁੰਦੀ ਹੈ ਤੇ ਦਿਨ ਕਿੰਨੇ ਕਿੰਨੇ ਹੁੰਦੇ ਆਪਣੇ? 366। ਠੀਕ ਹੈ। ਤੇ ਜਦੋਂ ਫਰਵਰੀ ਆਪਣੀ 28 ਦਿਨ ਦੀ ਹੁੰਦੀ ਹੈ, ਉਦੋਂ ਕਿੰਨੇ ਹੁੰਦੇ ਆਪਣੇ ਦਿਨ ਸਾਲ ਦੇ?
365।
365, very good. 2024 ਕੀ ਸੀ ਆਪਣਾ? ਲੀਪ ਦਾ ਸਾਲ, 366 ਦਿਨ ਸੀ। ਤੇ ਹੁਣ ਕਿ 2025, ਇਸ ਕਰਕੇ ਲੀਪ ਦਾ ਸਾਲ ਨਹੀਂ ਹੋਵੇਗਾ। ਤੇ ਫਰਵਰੀ ਕਿੰਨੇ ਦਿਨ ਦੀ ਸੀ ਆਪਣੀ? 28 ਦਿਨ ਦੀ। ਠੀਕ ਹੈ, ਹੁਣ ਤੁਸੀਂ ਕੀ ਸੁਣਾ ਰਹੇ ਹੋ ਸਾਨੂੰ?
ਮਹੀਨਿਆਂ ਦੇ ਨਾਮ।
ਓਕੇ ਜੀ, ਚਲੋ ਸਟਾਰਟ।
ਜਨਵਰੀ, ਫਰਵਰੀ, ਮਾਰਚ,
ਜਨਵਰੀ, ਫਰਵਰੀ, ਮਾਰਚ,
ਮਾਈਕ ਬਰਾਬਰ ਕਰੋ, ਦੋਨੇ ਮਾਈਕ 'ਚ ਬੋਲੋ।
ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ,
ਮਈ, ਜੂਨ, ਜੁਲਾਈ, ਅਗਸਤ, ਸਤੰਬਰ,
ਸਤੰਬਰ,
ਅਕਤੂਬਰ,
ਅਕਤੂਬਰ, ਅਕਤੂਬਰ,
ਨਵੰਬਰ, ਦਸੰਬਰ।
ਨਵੰਬਰ,
Very good. ਸਾਲ 'ਚ ਕਿੰਨੇ ਮਹੀਨੇ ਹੁੰਦੇ ਆ?
12 ਜੀ।
ਦਿਨ ਕਿੰਨੇ ਹੁੰਦੇ ਆ?
365 ਜੀ।
ਹਾਂ, 365 ਜਾਂ 366 ਜੀ। 366 ਦਿਨ ਕਦੋਂ ਹੁੰਦੇ ਨੇ?
ਜਦੋਂ ਲੀਪ ਦਾ ਸਾਲ ਆਉਂਦਾ ਹੁੰਦਾ ਜੀ।
Very good. ਤੋਂ ਫਰਵਰੀ ਕਿੰਨੇ ਦਿਨਾਂ ਦੀ ਹੁੰਦੀ ਹੈ ਆਪਣੀ?
29 ਦੀ।
ਵੈਰੀ ਗੁੱਡ, ਕਲੈਪ ਕਰੋ ਆਪਣੇ ਲਈ। ਕਰੋ ਜਸਪ੍ਰੀਤ, ਆਪਦੇ ਲਈ ਕਲੈਪ ਕਰ ਪੁੱਤ। Very good.